ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ SANDHU COOKING ਤੇ। ਤੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਣ ਲੱਗੇ ਹਾਂ ਮੈਦੇ ਦੇ ਬਾਲੂਸ਼ਾਹੀਏ। ਤੇ ਦੀਵਾਲੀ ਆ ਗਈ ਆ, ਤੁਹਾਨੂੰ ਸਾਰਿਆਂ ਨੂੰ ਪਤਾ ਦੀਵਾਲੀ 'ਚ ਰਹਿ ਗਏ ਥੋੜ੍ਹੇ ਦਿਨ ਹੀ। ਤੇ ਸਾਰੇ ਜਣੇ ਆਪੋ ਆਪਣੇ ਘਰੇ ਮਠਿਆਈਆਂ ਬਣਾਓ ਤੇ ਸਟਾ ਖਾਇਆ ਕਰੋ। ਤੁਹਾਨੂੰ ਪਤਾ ਹੀ ਹੈ ਬਜ਼ਾਰੀ ਖਾਣੇ ਦਾ ਕੋਈ ਖਾਸ ਫਾਇਦਾ ਨਹੀਂ, ਬਾਜ਼ਾਰ 'ਚ ਕਿਤੇ ਕਿੱਡੀ ਕੁ ਚੀਜ਼ ਮਿਲਾਵਟ ਨਿਰੀ ਹੁੰਦੀ ਉਹਨਾਂ ਚੀਜ਼ਾਂ ਦੇ ਵਿੱਚ।
ਬਹੁਤ ਮਿਲਾਵਟ ਵਾਲੀ ਚੀਜ਼ ਆਉਂਦੀ ਹੈ ਦੋ।
ਆਪਦੇ ਘਰੇ ਬਣਾਓ, ਦੋ ਕੌਲੀਆਂ ਲਓ ਮੈਦੇ ਦੀਆਂ, ਇਸ ਤਰ੍ਹਾਂ ਨੂੰ ਕਿਸੇ ਭਾਂਡੇ ਦੇ ਵਿੱਚ ਪਾਓ।
ਲਓ ਮੈਦੇ।
ਤੇ
ਚਾਹੋ ਤੇ ਆਟਾ ਵੀ ਪਾ ਸਕਦੇ।
ਤੇ ਕੀ ਐਵੇਂ ਕਹਿੰਦੇ?
ਇਸ ਤਰ੍ਹਾਂ ਖੁੱਲ੍ਹਾ ਹੁੰਦੀਆਂ ਤੇ ਤੇ ਕਈ ਆਟਾ ਅੱਧਾ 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 ਮੈਦਾ ਪਾ ਸਕਦੇ ਆ, ਪਰ ਨਹੀਂ, ਜ਼ਿਆਦਾ ਮੈਦੇ ਨਾਲ ਵਧੀਆ ਬਣਦੇ ਆ ਨਾ ਜਿਹੜੇ ਵਾਧੂ ਚ।
ਅੱਛਾ, ਉਸ ਤਰ੍ਹਾਂ ਮਤਲਬ ਕਿ ਕਈ ਅੱਧਾ ਮੈਦਾ ਅੱਧਾ ਆਟਾ ਵੀ ਪਾਉਂਦੇ, ਪਰ ਆਪਾਂ ਨਿਰਾ ਲਿਆ ਹੈ ਪਿਓਰ ਮੈਦਾ, ਬਿਲਕੁਲ ਵਧੀਆ ਕੁਆਲਿਟੀ ਦਾ ਮੈਦਾ ਵੀ ਤੁਸੀਂ ਲੈਣਾ ਬਹੁਤ ਵਧੀਆ। ਤੁਸੀਂ ਆਟੇ 'ਚ ਵੀ ਮੈਦਾ ਕੱਢ ਸਕਦੇ ਨਾ ਆਪਾਂ,
ਆਟੇ 'ਚ ਕੱਢ ਸਕਦੇ, ਪਰ ਨਹੀਂ, ਬਿਹਤਰ ਨਹੀਂ ਹੁੰਦਾ ਨਾ ਉਹ।
ਪਰ ਤੁਸੀਂ ਵਧੀਆ ਇਹ ਤੋਂ ਚੰਗਾ ਰਹੂਗਾ ਵੀ ਬਾਜ਼ਾਰੋਂ ਲਿਆਓ ਮੈਦਾ ਜਿਹੜਾ ਬਹੁਤ ਵਧੀਆ ਕੁਆਲਿਟੀ ਦਾ ਹੁੰਦਾ ਵਾ, ਭਾਵੇਂ ਮਹਿੰਗਾ ਮਸਾ, ਤੇ ਉਹਦੇ ਵਿੱਚ ਪਾਓ। ਆਪਾਂ ਨੂੰ ਪਾਉਣਾ ਵਾ ਦੇਸੀ ਘਿਓ।
ਮੋਨ ਪਾਉਣਾ ਇਹਦੇ ਨਾਲ, ਖਸਤਾ ਪਾਉਣਾ ਦਾ ਇਹਦੇ ਨਾਲ ਨਾ।
ਦੇਸੀ ਘਿਓ ਪਾਉਣਾ ਇਸ ਤਰ੍ਹਾਂ ਇੱਕ, ਦੋ, ਤਿੰਨ, ਤਿੰਨ ਚਮਚੇ ਕੀ ਕੜਛੀਆਂ ਲਾ ਲਓ ਤੁਸੀਂ ਘਿਓ ਦੀਆਂ ਪਾਉਣੀਆਂ ਦੇਸੀ ਦੀਆਂ। ਤੇ ਇਸ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ
ਬਸ ਇਸ ਤਰ੍ਹਾਂ ਕਰਕੇ ਨਾ।
ਚੰਗੀ ਤਰ੍ਹਾਂ ਇਹਨੂੰ ਦੇਸੀ ਘਿਓ ਨੂੰ ਮੈਦੇ ਦੇ ਵਿੱਚ ਆਪਾਂ ਮਿਕਸ ਕਰ ਲੈਣਾ। ਜੇ ਤੁਹਾਨੂੰ ਲੱਗੇ ਘਿਓ ਘੱਟ ਆ ਤਾਂ ਫਿਰ ਥੋੜ੍ਹਾ ਤੁਸੀਂ ਫਿਰ ਹੋਰ ਪਾ ਸਕਦੇ ਹਾਂ ਆਪਾਂ, ਨਹੀਂ ਤਾਂ ਪਹਿਲਾਂ ਤਿੰਨ ਕੜਛੀਆਂ ਪਾ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਨੂੰ ਇਹਦੇ ਵਿੱਚ ਚਮਚਾ ਹੀ ਵੱਡਾ ਚਮਚਾ ਤੁਸੀਂ ਲੈਣਾ ਜਾਂ ਜਾਂ ਛੋਟੀ ਕੜਛੀ ਹੁੰਦੀ ਜਿਹੜੀ ਉਹ ਲੈ ਸਕਦੇ ਜੀ।
ਫੇਰ ਪਾ ਸਕਦੇ ਹਾਂ, ਥੋੜ੍ਹਾ ਥੋੜ੍ਹਾ ਹੋਵੇ ਆਪਾਂ ਤਰ੍ਹਾਂ ਨਾ। ਚਮਚੇ ਆ, ਕੜਛੀ ਨਹੀਂ, ਚਮਚੇ। ਹੂੰ। ਮੁੱਠੀ ਵੱਜੀ।
ਅੱਛਾ, ਇਸ ਤਰ੍ਹਾਂ ਦਾ ਕਰਨਾ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜਿਹੜਾ ਮੁੱਠੀ ਦੇ ਵਿੱਚ ਇਸ ਤਰ੍ਹਾਂ ਇਹ ਕ ਮਤਲਬ ਇਕੱਠਾ ਜਿਹਾ ਹੋਣ ਲੱਗ ਪਏ।
ਹਾਂ, ਮੁੱਠੀ ਥੋੜ੍ਹੀ ਜਿਹੀ ਘੱਟ ਬਣਦੀ ਹੈ। ਥੋੜ੍ਹੀ ਜਿਹੀ ਘੱਟ ਬਣਦੀ ਮੁੱਠੀ ਨਾ।
ਅਤੇ ਜੇ ਤੁਹਾਨੂੰ ਲੱਗੇ ਇਸ ਤਰ੍ਹਾਂ ਘੱਟ ਬਣਦੀ ਹੈ ਥੋੜ੍ਹਾ ਜਿਹਾ ਵਿੱਚ ਦੇਸੀ ਘਿਓ ਇਸ ਤਰ੍ਹਾਂ ਹੋਰ ਪਾ ਲੈਣਾ ਆਪਾਂ।
ਹੋਰ ਪਾ ਸਕਦੇ ਹਾਂ, ਥੋੜ੍ਹਾ ਥੋੜ੍ਹਾ, ਹਾਂ ਬਸ।
ਅਤੇ ਜ਼ਿਆਦਾ ਦੇਸੀ ਘਿਓ ਨਹੀਂ ਪਾਉਣਾ ਵੀ ਜਿਸ ਤਰ੍ਹਾਂ ਪਾਣੀ ਵਾਂਗੂ ਨਹੀਂ ਪਾਉਣਾ ਉਹਨੂੰ, ਫਿਰ ਸਹੀ ਨਹੀਂ ਬਣੂਗਾ।
ਬਸ, ਹਾਂ।
ਜੇ ਆਪਾਂ ਜ਼ਿਆਦਾ ਘਿਓ ਪਾ ਦਾਂਗੇ ਫਿਰ ਸਾਰਾ ਚਿਪਚਿਪਾ ਚੀਕਣਾ ਹੋ ਜਾਣਾ ਇਹਨੇ।
ਫਿਰ ਖਿੱਲਰ ਜਾਂਦੇ ਫਿਰ ਨਾ।
ਤੇ ਥੋੜ੍ਹਾ ਜਿਹਾ ਇਹਨੂੰ ਕਰੜਾ ਹੀ ਰੱਖਣਾ ਆਪਾਂ, ਸੁੱਕਾ ਸੁੱਕਾ ਜਿਹਾ ਰਵੇ ਜਿਸ ਤਰ੍ਹਾਂ ਮੁੱਠੀ ਦੇ ਵਿੱਚ ਇਕੱਠਾ ਜਿਹਾ ਹੋਣ ਲੱਗ ਪਏ ਬਸ ਇਸ ਤਰ੍ਹਾਂ।
ਹੂੰ,
ਆਹ ਵੇਖੋ, ਇਸ ਤਰ੍ਹਾਂ ਕਰਨਾ। ਜਦੋਂ ਇਸ ਤਰ੍ਹਾਂ ਹੋਣ ਲੱਗ ਪਏ ਫਿਰ ਇਹ 'ਚ ਪਾਉਣੀ ਆ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਣਾ ਨਾਲ ਆਪਾਂ ਨਾਲ ਇਹਨੂੰ।
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਵਾਂਗੂ ਨਹੀਂ ਗੁੰਨਣਾ, ਸਿਰਫ ਇਕੱਠਾ ਕਰਨਾ ਇਸ ਤਰ੍ਹਾਂ ਕਰਕੇ ਨਾ, ਐਂ ਕਰ ਕਰਕੇ ਨਹੀਂ ਗੁੰਨਣਾ ਨਹੀਂ।
ਅੱਛਾ, ਆਟੇ ਵਾਂਗੂ ਗੁੰਨਣਾ ਨਹੀਂ ਇਹਨੂੰ, ਇੱਦਾਂ ਦਾ ਪਾਣੀ ਪਾ ਕੇ ਵਿੱਚ ਹਿਲਾਈ ਜਾਣਾ ਇਹਨੂੰ, ਇਕੱਠਾ ਮਿਕਸ ਕਰੀ ਜਾਣਾ ਚੰਗੀ ਤਰ੍ਹਾਂ। ਪਾਣੀ ਥੋੜ੍ਹਾ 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 ਥੋੜ੍ਹਾ, ਇਹ ਨਹੀਂ ਕਿ ਨਹੀਂ ਪਾਣੀ ਪਾਉਣਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਇਸ ਤਰ੍ਹਾਂ ਹਿਲਾਈ ਜਾਣਾ ਆਪਾਂ, ਜਿਹੜਾ ਕਿ ਸਾਰਾ ਪਾਣੀ ਅਤੇ ਮੈਦਾ ਅਤੇ ਘਿਓ ਆਪਣਾ ਸਾਰਾ ਇਕੱਠਾ ਜਿਹੜਾ ਸਾਰਾ ਮਿਕਸ ਹੋ ਜਾਏ ਬਹੁਤ ਚੰਗੀ ਤਰ੍ਹਾਂ।
ਇੱਦਾਂ ਫੇਰ ਪਾਣੀ ਪਾ ਲੈਣਾ ਥੋੜ੍ਹਾ ਜਿਹਾ ਅਤੇ ਫਿਰ ਇਹਨੂੰ ਇੱਦਾਂ ਮਿਕਸ ਕਰ ਲੈਣਾ। ਆਹ ਦੇਖੋ, ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਮਿਕਸ ਕਰਕੇ ਜਦੋਂ ਵੀ ਆਟੇ ਵਾਂਗੂ ਇਸ ਤਰ੍ਹਾਂ ਹੋਣ ਲੱਗ ਪਏ, ਥੋੜ੍ਹਾ ਥੋੜ੍ਹਾ ਪਾਣੀ ਥੋੜ੍ਹਾ ਥੋੜ੍ਹਾ ਮਿਕਸ ਕਰੀ ਜਾਣਾ ਨਾਲ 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 ਇਹਨੂੰ ਇੱਦਾਂ ਲਾਈ ਜਾਣਾ। ਮਤਲਬ ਇਹਨੂੰ ਗੁੰਨਣਾ ਨਹੀਂ ਹੈ ਦੋਵਾਂ ਹੱਥਾਂ ਨਾਲ ਜਿਸ ਤਰ੍ਹਾਂ ਗੁੰਨੀ ਦਾ, ਇਸ ਤਰ੍ਹਾਂ ਇੱਕ ਹੀ ਹੱਥ ਨਾਲ ਮਿਕਸ ਕਰਨਾ ਬਸ। ਇਹਨੂੰ ਇੱਦਾਂ ਇਕੱਠਾ ਕਰੀ ਜਾਣਾ, ਇਹਨੂੰ ਇੱਦਾਂ ਕਰੀ ਜਾਣਾ।
ਇਕੱਠਾ ਕਰ ਦੇਣਾ।
ਆ ਵੇਖੋ ਜੀ, ਇਹਨੂੰ ਇਸ ਤਰ੍ਹਾਂ ਦਾ ਬਣਾ ਲੈਣਾ ਵਾ ਆਪਾਂ ਹੱਥਾਂ ਨਾਲ ਮਿਕਸ ਕਰ ਕਰਕੇ ਅਤੇ ਇਹਨੂੰ ਬਾਅਦ ਵਿੱਚ ਕਵਰ ਕਰਕੇ ਦਸਾਂ ਮਿੰਟਾਂ ਲਈ ਪੂਰਿਆਂ ਲਈ ਇਹਨੂੰ ਇੱਦਾਂ ਰੱਖ ਦੇਣਾ ਆਪਾਂ।
ਦਸ ਮਿੰਟ ਲਈ।
ਬਸ ਉਸ ਤੋਂ ਬਾਅਦ 'ਚ ਨੈਕਸਟ ਸਟੈਪ ਕੀ ਹੈ, ਤੁਹਾਨੂੰ ਦੱਸਦੇ ਹਾਂ। ਇਹਨੂੰ ਪੂਰੇ ਪੂਰੇ ਦਸ ਮਿੰਟ, ਦਸ ਤੋਂ ਗਿਆਰਾਂ ਬਾਰਾਂ ਮਿੰਟ ਨੂੰ ਰੱਖਣਾ ਵਾ, ਜ਼ਿਆਦਾ ਨਹੀਂ ਚਿਰ ਨਹੀਂ। ਅਤੇ ਫਿਰ ਜਿਹੜਾ ਹੈ ਆਪਣਾ ਬਣਾਉਣ ਲਈ ਜਿਹੜੇ ਆਪਣੇ ਬਾਲੂਸ਼ਾਹੀ ਆ, ਸਾਰਾ ਜਿਹੜਾ ਆਟਾ ਹੈ ਉਹ ਰੈਡੀ ਹੋ ਜਾਊਗਾ।
ਜਾਣੀ
ਅਤੇ ਉਹਨਾਂ ਟਾਈਮ ਆਪਾਂ ਚਾਸ਼ਣੀ ਜਿਹੜੀ ਆ ਉਹ ਤਿਆਰ ਕਰ ਲੈਂਦੇ ਹਾਂ। ਇਹ 'ਚ ਪਾਉਣੀ ਇੱਕ ਕੌਲੀ ਆਪਾਂ ਖੰਡ ਦੀ,
ਅੱਧੀ ਕੌਲੀ ਪਾਣੀ ਦੀ।
ਅੱਧੀ ਕੌਲੀ ਨਾਲ ਜਿਹੜੀ ਜਿਹੜੀ ਕੌਲੀ ਨਾਲ ਆਪਾਂ ਖੰਡ ਮਿਣ ਕੇ ਪਾਉਣੀ, ਉਸੇ ਨਾਲ ਪਾਣੀ ਪਾਉਣਾ ਅੱਧੀ ਕੌਲੀ। ਅਤੇ ਇਸ ਤਰ੍ਹਾਂ ਦਾ ਕਰ ਲੈਣਾ। ਹੁਣ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲੈਣਾ। ਚਾਸ਼ਣੀ ਇਹਦੀ
ਜ਼ਿਆਦਾ ਤਾਰ ਬਾਰ ਤਾਰ ਤੂਰ ਕੁਛ ਨਹੀਂ ਬਣਾਉਣੀ, ਸਿਰਫ ਚਿਪਚਿਪੀ ਜਿਹੀ ਬਣਾਉਣੀ ਹੈ।
ਜਿਹੜੀ ਚਾਸ਼ਣੀ ਇਹਦੀ ਤਿਆਰ ਹੋ ਜੂ। ਹੁਣ ਸਿਰਫ ਚਿਪਚਿਪੀ ਜਿਹੀ ਕਰਨੀ ਕਿ ਚਾਸ਼ਣੀ, ਜ਼ਿਆਦਾ ਨਹੀਂ ਰਿੰਨ ਰਿੰਨ ਕੇ ਇਹਨੂੰ ਜ਼ਿਆਦਾ ਨਹੀਂ ਕਰਨਾ ਕੁਛ। ਚਾਸ਼ਣੀ ਜਿਹੜੀ ਆਪਣੀ ਆ ਦੇਖੋ ਚਿਪਚਿਪੀ ਹੋ ਗਈ ਆ, ਤਿਆਰ ਹੋ ਗਈ।
ਚਿਪਚਿਪੀ, ਤਾਰਾਂ ਨਹੀਂ ਬਣਾਉਣੀਆਂ ਬਸ।
ਤਾਰਾਂ ਤਾਰ ਜਿਹੀ ਨਹੀਂ ਬਣਾਉਣੀ, ਬਸ ਚਿਪਚਿਪੀ ਰੱਖਣੀ। ਤੇ ਇਹਨੂੰ ਲਾਹ ਦੇਣਾ ਆਪਾਂ, ਹੁਣ ਸਾਈਡ 'ਤੇ ਰੱਖ ਦੇਣਾ।
ਬਸ ਇਹਨੂੰ ਲਾ ਦੇਣੀ।
ਅਤੇ ਹੁਣ ਵਾਰੀ ਆ ਆਪਣੀ ਮੇਨ ਮੇਸੂ ਬਣਾਉਣ ਦੀ। ਜਿਹੜਾ ਆਪਣਾ ਆਟਾ ਤਿਆਰ ਕੀਤਾ ਹੈ ਆਪਾਂ, ਉਹ ਬਿਲਕੁਲ ਤਿਆਰ ਹੈ। ਉਹ ਬਾਲੂਸ਼ਾਹੀ ਮੇਸੂ ਕੀ ਨਾ।
ਕੜਾਹੀ ਧਰ ਦਿੰਦੇ
ਅਤੇ ਨਾਲ ਕੜਾਹੀ ਧਰਦੇ, ਗੈਸ ਕਰ ਦੇਣਾ ਫੁੱਲ ਅਤੇ 'ਚ ਪਾ ਦੇਣਾ ਆਪਾਂ ਘਿਓ। ਥੋੜ੍ਹੀ ਕੜਾਹੀ ਗਰਮ ਹੋ ਲੈਣ ਦਿਓ।
ਹੁਣ ਆਪਾਂ ਇੱਥੇ ਪਾ ਦਿੰਦੇ, ਆਪਾਂ ਸਾਫ਼ ਕਰ ਲਿਆ ਚੰਗੀ ਤਰ੍ਹਾਂ ਤੇ ਬਸ
ਅਤੇ ਆਹ ਦੇਖੋ, ਥੱਲੇ ਸਲੈਬ 'ਤੇ ਪਾ ਲੈਣਾ ਤੁਸੀਂ, ਤੁਹਾਡੇ ਵੀ ਸਲੈਬ ਹੈਗੀ ਇਸ ਤਰ੍ਹਾਂ ਦੇ। ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਤਿਆਰ ਕਰਨਾ ਪੁੱਲ ਜਿਹੜਾ ਐ ਸਖਤ ਜਿਹਾ ਨਹੀਂ ਕਰਨਾ ਇਹਨੂੰ, ਪੋਲਾ ਪੋਲਾ ਰਵੇ।
ਲੇਅਰ ਬਣਦੀ ਇਸ ਤਰ੍ਹਾਂ ਕਰਕੇ ਫੇਰ।
ਹੂੰ ਇਸ ਤਰ੍ਹਾਂ ਕੱਟ ਕੇ ਇਹਨੂੰ ਫੇਰ ਇੱਕ ਇਹਦੇ ਉੱਤੇ ਰੱਖ ਦੇਣਾ ਵਾ, ਜਿਹੜੀ ਇਹਦੀ ਇੱਕ ਹੋਰ ਲੇਅਰ ਬਣੇ।
ਹਾਂ ਬਸ।
ਇਸ ਤਰ੍ਹਾਂ ਨੂੰ ਰੱਖੀ ਜਾਣਾ ਵਾ ਅਤੇ ਫਿਰ ਹੱਥਾਂ ਨਾਲ ਇਸ ਤਰ੍ਹਾਂ ਨੂੰ ਚੌੜਾ ਕਰ ਲੈਣਾ ਆਪਾਂ, ਜ਼ਿਆਦਾ ਚੌੜਾ ਨਹੀਂ ਕਰਨਾ। ਜਿਹੜੀ ਇਹਦੀ ਇੱਕ ਹੋਰ ਲੇਅਰ ਬਣ ਜੇ, ਫਿਰ ਇਹਨੂੰ ਕੱਟ ਦੇਣਾ ਇਸ ਤਰ੍ਹਾਂ।
ਹਾਂ ਹਾਂ
ਦੋ ਲੇਅਰਾਂ ਹੋ ਗਈਆਂ, ਹੁਣ ਤੀਜੀ ਉੱਤੇ ਰੱਖੀ ਜਾਣੀ ਇਸ ਤਰ੍ਹਾਂ।
ਹਾਂ ਬਸ।
ਇਸ ਤਰ੍ਹਾਂ ਇਹਦੀਆਂ ਲੇਅਰਾਂ ਆਪਾਂ ਬਣਾਈ ਜਾਣੀਆਂ, ਇੱਕ ਦੇ ਉੱਤੇ ਇੱਕ ਦੇ ਉੱਤੇ ਰੱਖ ਰੱਖ ਕੇ ਇਸ ਤਰ੍ਹਾਂ ਨੂੰ। ਬਸ ਤਿੰਨ ਹੀ, ਤਿੰਨ ਲੇਅਰਾਂ ਬਣਾਉਣੀਆਂ ਆਪਾਂ, ਤਿੰਨ ਦੋ ਰੱਖਣਾ ਉੱਤੇ ਕੱਟ ਕੇ।
ਹਾਂ ਬਸ।
ਬਸ ਹੁਣ ਜਿਹੜੇ ਆਪਣੇ ਆ ਬਾਲੂਸ਼ਾਹੀ ਆ ਬਣਾਉਣ ਦੇ ਲਈ ਬਿਲਕੁਲ ਤਿਆਰ ਆ। ਆਹ ਦੇਖੋ, ਹੁਣ ਇਹਨੂੰ ਇਸ ਤਰ੍ਹਾਂ ਫੇਰ ਵਿੱਚੋਂ ਕੱਟ ਕੇ
ਆਪਾਂ ਦੋ ਪੀਸ ਕਰ ਲੈਂਦੇ ਇਹਦੇ ਹੁਣ।
ਦੋ ਪੀਸ ਕਰ ਲੈਣੇ ਇਹਦੇ ਤੇ ਇਸ ਤਰ੍ਹਾਂ ਇਹਨਾਂ ਨੂੰ ਅੱਡ ਅੱਡ ਕਰ ਲੈਣਾ ਆਪਾਂ।
ਹਾਂ ਹਾਂ।
ਚਲੋ, ਇੱਕ ਰੱਖ ਲਿਆ ਸਾਈਡ ਤੇ। ਹੁਣ ਇਹਦੇ ਆਪਾਂ ਤਿਆਰ ਕਰਾਂਗੇ ਪਹਿਲਾਂ ਇਸ ਤਰ੍ਹਾਂ ਇਸ ਤਰ੍ਹਾਂ ਇੰਨੇ ਹੀ ਜ਼ਿਆਦਾ ਵੱਡੇ ਵੀ ਨਹੀਂ, ਜ਼ਿਆਦਾ ਛੋਟੇ ਵੀ ਨਹੀਂ।
ਹਾਂ, ਸਹੀ ਆ।
ਇਸ ਤਰ੍ਹਾਂ ਇਹਨਾਂ ਨੂੰ ਗੋਲ ਕਰ ਕਰਕੇ ਰੱਖੀ ਅੰਦਰ ਨੂੰ।
ਅੰਦਰ ਨੂੰ ਕਰਨੇ, ਅੰਦਰ ਨੂੰ, ਅੰਦਰ ਨੂੰ।
ਜਦੋਂ ਇਸ ਤਰ੍ਹਾਂ ਮੋੜਨੇ ਆਪਾਂ ਅੰਦਰ ਨੂੰ ਮਰੋੜਨੇ, ਬਾਹਰ ਨੂੰ ਨਹੀਂ। ਇਸ ਤਰ੍ਹਾਂ ਅੰਦਰ ਨੂੰ ਕਰਕੇ ਇੱਦਾਂ ਇਕੱਠੇ ਕਰਕੇ ਤੇ ਗੋਲ ਕਰਕੇ ਮਾੜੇ ਚੌੜੇ ਕਰਕੇ ਗੋਲ ਹੀ ਰਹਿੰਦੇ ਨੇ ਇਸ ਤਰ੍ਹਾਂ।
ਨਹੀਂ, ਗੋਲ ਨਹੀਂ ਕਰਕੇ ਨਾ।
ਅੱਛਾ, ਇਹਦਾ ਹੱਥਾਂ ਨਾਲ ਗੋਲ ਕਰਕੇ ਤੇ ਇੱਦਾਂ ਵਿੱਚ ਉਂਗਲ ਨਾਲ ਇੱਦਾਂ ਕਰ ਦੇਣਾ ਤੇ ਆੜ ਬਾਲੂਸ਼ਾਹੀ ਆਪਣਾ ਬਿਲਕੁਲ ਹੁਣ ਤਿਆਰ ਹੋ ਗਿਆ।
ਹਾਂ,
ਉਂਗਲ ਜਿਹੜੀ ਆਰ ਪਾਰ ਨਿਕਲਣੀ ਚਾਹੀਦੀ ਇਸ ਤਰ੍ਹਾਂ। ਹੁਣ ਤਿਆਰ ਹੋ ਗਿਆ। ਹੁਣ ਸਾਰੇ ਜਿਹੜੇ ਇਸ ਤਰ੍ਹਾਂ ਹੀ ਆਪਾਂ ਕਰ ਲੈਣੇ। ਤੇ ਇਹ ਤੋਂ ਪਹਿਲਾਂ ਡਾਲਡਾ ਜਾਂ ਤੁਸੀਂ ਜਿਹੜੇ ਮਰਜ਼ੀ ਘਿਓ 'ਚ ਤਲ ਸਕਦੇ ਜੇ, ਰਿਫਾਇੰਡ, ਡਾਲਡਾ, ਦੇਸੀ ਘਿਓ ਜੀ, ਤੁਹਾਡੀ ਮਰਜ਼ੀ ਆ।
ਆਪਾਂ ਘਿਓ ਪਾ ਲੈਣਾ।
ਵੈਸੇ ਡਾਲਡੇ 'ਚ ਤਲੋਗੇ ਤਾਂ ਬੈਸਟ ਰਹਿਣਗੇ, ਦੇਸੀ ਰਿਫਾਇੰਡ 'ਚ ਵੀ ਵਧੀਆ ਵੈਸੇ।
ਰਿਫਾਇੰਡ 'ਚ ਵੀ ਡਾਲ
ਅਤੇ ਇਸ ਤਰ੍ਹਾਂ ਆਪਾਂ ਸਾਰੇ ਹੁਣ ਕਰਕੇ ਰੱਖ ਲੈਂਦੇ ਪਹਿਲਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ।
ਹੂੰ।
ਲਓ ਜੀ, ਆਪਣੇ ਇੰਨੇ ਕੁ ਬਾਲੂਸ਼ਾਹੀ ਬਣ ਕੇ ਤਿਆਰ ਹੋ ਗਏ ਆ। ਇਹਨਾਂ ਨੂੰ ਆਪਾਂ ਉਨ ਚਿਰ ਇੰਨਿਆਂ ਨੂੰ ਤਲੀਏ ਅਤੇ ਮਗਰ ਦੂਜੇ ਬਣ ਤਿਆਰ ਕਰ ਲੈਣੇ। ਉਨ ਚਿਰ ਫੇਰ ਆਪਾਂ ਜਿੰਨੇ ਚਿਰ ਚਿਰ ਬਣਨੇ ਆ, ਇਸ ਤਰ੍ਹਾਂ ਸਾਰੇ ਤਿਆਰ ਕਰਕੇ ਵਾਰੀ ਵਾਰੀ ਕਰਕੇ ਆਪਾਂ ਵਿੱਚ ਪਾਵਾਂਗੇ ਤੇਲ ਦੇ।
ਇਹ ਘੱਟ ਕਰ ਲਈਏ।
ਥੋੜ੍ਹਾ ਜਿਹਾ ਗੈਸ ਦੀ ਜਿਹੜਾ ਫਲੇਮ ਆਪਾਂ ਮੀਡੀਅਮ ਕਰ ਲੈਣੀ ਆ।
ਆ ਵੇਖ ਲੈ, ਚੈੱਕ ਕਰਦੇ ਆ।
ਥੋੜ੍ਹਾ ਜਿਹਾ ਪਾ ਕੇ ਚੈੱਕ ਕਰ ਲੈਣੇ, ਉਹ ਤੇਲ ਆਪਣਾ ਬਿਲਕੁਲ ਤਿਆਰ ਆ ਤੇ ਵੇਖ ਸਕਦੇ ਤੁਸੀਂ। ਚੱਲ ਮੰਮੀ।
ਤਿਆਰ ਹੈ ਨਾ?
ਹੈਂ, ਹੋਰ
ਜ਼ਿਆਦਾ ਇੱਕਦਮ ਨਹੀਂ ਨਾ ਰੜਨੀ ਚਾਹੀਦੀ, ਘੱਟ ਹੋ ਜਾਂਦੀ ਹੈ ਤੇਲ ਥੋੜ੍ਹਾ ਜਿਹਾ ਨਾ।
ਆਹੋ, ਇੱਕਦਮ ਤੇਲ ਜੇ ਹੋਊਗਾ ਜ਼ਿਆਦਾ ਗਰਮ ਹੋਊਗਾ ਤੇ ਇੱਕਦਮ ਸੜਨੇ ਸ਼ੁਰੂ ਹੋ ਜਾਣੇ, ਵਿੱਚੋਂ ਕੱਚੇ ਰਹਿ ਜਾਣੇ, ਉੱਤੋਂ ਪੱਕ ਜਾਣੇ। ਤਾਂ ਕਰਕੇ ਜਿਹੜਾ ਤੇਲ ਥੋੜ੍ਹਾ ਘੱਟ ਗਰਮ ਰਹੇ ਜੇ, ਮੀਡੀਅਮ ਫਲੇਮ 'ਤੇ ਵਿੱਚ ਤੱਕ ਜਿਹੜੇ ਆ ਆਪਣੇ ਬਾਲੂਸ਼ਾਹੀ ਚੰਗੀ ਤਰ੍ਹਾਂ ਪੱਕ ਜਾਣ। ਤੇ ਇੱਦਾਂ ਆਪਾਂ ਇੱਕ ਇੱਕ ਕਰਕੇ ਸਾਰੇ ਜਿਹੜੇ ਆ ਕੜਾਹੀ ਦੇ ਵਿੱਚ ਪਾ ਦਾਂਗੇ। ਤਾਂ ਗਏ। ਚਲ, ਹੋਰ ਸਾਈਡ ਤੋਂ ਪਾਣਾ ਇੱਧਰ ਵੀ। ਹਾਂ, ਇੱਕ ਵਾਰ ਕੜਾਹੀ 'ਚ ਅੱਠ ਤੋਂ ਦਸ ਆ ਹੀ ਜਾਂਦੇ ਨਾ। ਜੇ ਤੁਹਾਡੇ ਤੋਂ ਕੜਾਹੀ ਵੱਡੀ ਹੈ, ਤੁਸੀਂ ਸਾਰੇ ਇੱਕੇ ਵਾਰ ਪਾ ਸਕਦੇ ਜੇ, ਤੇ ਵੈਸੇ ਦੋ ਵਾਰ ਪਾਓਗੇ ਤਾਂ ਵਧੀਆ ਰਹੂਗਾ।
ਤੇ ਫਿਰ ਆਪਾਂ ਤਿਆਰ ਕਰ ਲੈਂਦੇ ਹਾਂ।
ਹੁਣ ਚਲ ਮਗਰ ਹੀ ਆਪਾਂ ਦੂਜੇ ਜਿਹੜੇ ਰਹਿ ਗਏ ਉਹ ਤਿਆਰ ਕਰ ਲੈਂਦੇ ਹਾਂ।
ਹੂੰ।
ਤੇ ਚਾਹਣੀ ਆਪਾਂ ਗਰਮੀ ਰੱਖਣੀ ਹੈ। ਜੇ ਚਾਹਣੀ ਮੰਨ ਲਓ ਠੰਡੀ ਹੋ ਜਾਂਦੀ ਆ, ਥੱਲੇ ਗੈਸ ਨੂੰ ਮਾੜਾ ਜਿਹਾ ਆਪਾਂ ਬਾਲ ਕੇ ਇਹਨੂੰ ਫਿਰ ਗਰਮ ਕਰ ਲਾਂਗੇ ਨਾਲ ਨਾਲ। ਠੰਡੀ ਚਾਹਣੀ 'ਚ ਨਹੀਂ ਪਾਉਣੇ ਕਦੇ ਵੀ। ਤੇ ਹੁਣ ਜਰਾ ਪੱਕਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਚਾਹਣੀ ਵੀ। ਮਾੜਾ ਗੈਸ ਚਲਾ ਕੇ ਥੱਲੇ ਮੀਡੀਅਮ ਮਾੜਾ ਮਾੜਾ ਇਹਨੂੰ ਗਰਮ ਰੱਖਾਂਗੇ।
ਲਓ ਜੀ, ਤੁਸੀਂ ਦੇਖ ਸਕਦੇ ਲਾਲ ਹੋਣੇ ਸ਼ੁਰੂ ਹੋ ਗਏ ਆ।
ਹਾਂ ਬਸ
ਜ਼ਿਆਦਾ ਆਪਾਂ ਲਾਲ ਨਹੀਂ ਕਰਨੇ, ਸਾੜ ਹੀ ਲੈਣੇ ਆ। ਮਾੜੇ ਮਾੜੇ ਹਲਕੇ ਬਰਾਊਨ ਜਿਹੇ ਹੋ ਗਏ ਸਾਰੇ, ਬਰਾਊਨ ਹੀ ਕਰਨੇ ਆ ਆਪਾਂ। ਤੇ ਇੱਧਰ ਚਾਣੀ ਦੇ ਥੱਲੇ ਗੈਸ ਬਾਲ ਦਿੱਤਾ, ਗਰਮ ਹੋਣ ਲੱਗ ਹੋ ਗਈ ਲੱਗ ਹੀ ਹੋ ਗਈ ਹੋਣੀ ਆ, ਕਿਉਂਕਿ ਜ਼ਿਆਦਾ ਚਾਣੀ ਆਪਾਂ ਬਾਲਣ ਨਾ ਮਰਾਉਣਾ ਇਹਨੂੰ, ਬਸ ਗਰਮ ਰੱਖਣੀ ਹੈ। ਹਾਂ, ਬਿਲਕੁਲ ਗਰਮ ਚਾਣੀ ਤੇ ਸਿੱਧੇ ਕੱਢ ਕੇ ਇਹਦੇ ਵਿੱਚ ਆਪਾਂ ਸੁੱਟ ਦੇਣੇ ਹੁਣ। ਤੇ ਉਧਰ ਆਪਣੇ ਜਿਹੜੇ ਬਚੇ ਹੋਏ ਸੀ ਉਹ ਵੀ ਆਪਾਂ ਤਿਆਰ ਕਰ ਲਏ ਸਾਰੇ। ਤੇ ਇੱਧਰ ਆਹ ਤੇ ਚਲੋ ਤਿਆਰ ਹੋ ਹੀ ਗਏ ਹੁਣ।
ਸੋਹਣਾ ਲੱਗੂਗਾ।
ਥੋੜ੍ਹਾ ਜਿਹਾ ਚਾਣੀ ਦੇ ਵਿੱਚ ਕਲਰ ਪਾ ਦੇਣਾ ਆਪਾਂ।
ਕਲਰ।
ਕਲਰ ਜਰਦੇ ਵਾਲਾ ਜਿਹੜਾ ਆਪਣੇ ਘਰਾਂ 'ਚ ਆਮ ਹੁੰਦਾ ਵਾ, ਉਹ ਵੀ ਪਾਉਣਾ। ਚਲੋ ਜੀ, ਚਾਣੀ ਆਪਣੀ ਜਿਹੜੀ ਕਲਰਫੁੱਲ ਹੋ ਗਈ ਹੁਣ। ਤੇ ਇੱਧਰ ਮੇਸੂ ਵੀ ਤਿਆਰ ਆਪਣੇ। ਚਲੋ ਜੀ ਕੱਢੋ ਇੱਧਰੋਂ ਕੱਢ ਕੇ ਇਸ ਤਰ੍ਹਾਂ ਸਿੱਧੇ ਆਪਾਂ ਇਹਦੇ ਵਿੱਚ ਡਿੱਪ ਕਰ ਦੇਣੇ। ਚਾਣੀ ਘੱਟ ਡੁੱਬ ਜਾਣਗੇ ਵਿੱਚ,
ਨਹੀਂ, ਉੱਤੇ ਪਾਈ ਜਾਈਦੀ ਹੈ, ਜ਼ਿਆਦਾ ਨਹੀਂ ਡੁੱਬਦੀ ਦੇ।
ਚੱਲ ਡੁੱਬਦੇ।
ਉੱਤੇ ਪਾਈ ਜਾਈਦੀ ਕੜਛੀ ਨਾਲ ਨਾ।
ਇਸ ਤਰ੍ਹਾਂ ਉੱਤੇ ਪਾਈ ਜਾਣੀ ਆਪਾਂ।
ਇੱਧਰ ਨਾ ਚਿੱਟੇ ਪੈ ਜਾਣਗੇ ਆਪੇ।
ਨਹੀਂ ਨਹੀਂ ਪੈਂਦੇ। ਇੱਦਾਂ ਸਾਰੇ ਜਿਹੜੇ ਬੇਸੂ ਆਪਾਂ ਚੰਗੀ ਤਰ੍ਹਾਂ ਚਾਣੀ 'ਚ ਡੁਬੋ ਦੇਣੇ। ਪਾ ਦੇ ਪਾ ਦੇ। ਚੱਲ ਸਾਰੇ ਦੇ ਕੇ ਇੱਕ ਵਾਰ ਚਾਣੀ ਇਸ ਤਰ੍ਹਾਂ ਕੜਛੀ ਨਾਲ ਪਾ ਦਾਂਗੇ, ਜਿਹੜੀ ਆ ਚੰਗੀ ਤਰ੍ਹਾਂ ਵਿੱਚ ਰੱਜੇ ਇਹਨਾਂ ਦੇ, ਕੋਈ ਰਹਿ ਤਾਂ ਨਹੀਂ ਗਿਆ ਸੁੱਕਾ।
ਨਹੀਂ ਕੋਈ ਨਹੀਂ, ਪਾਈ ਜਾਓ, ਇਹਨਾਂ ਦਾ ਕੋਈ ਨਹੀਂ।
ਇਹ ਤੇ ਚਾਣੀ ਪੈਂਦੀ ਜਾਣੀ ਨਾਲੋਂ ਨਾਲ, ਕੋਈ ਚੱਕਰ ਨਹੀਂ ਇਹਨਾਂ ਦੇ। ਤੇ ਇਹਦਾ ਤੇਲ ਆਪਾਂ ਫਿਰ ਹੁਣ ਦੁਬਾਰਾ ਤੋਂ ਗਰਮ ਹੋਣ ਦੇਵਾਂਗੇ ਫੁੱਲ। ਅੱਗੇ ਆਪਾਂ ਘੱਟ ਕਰ ਲਿਆ, ਘੱਟ ਨਹੀਂ ਕਰਨਾ, ਫਿਰ ਚੰਗੀ ਤਰ੍ਹਾਂ ਟਾਈਮ ਬੜਾ ਲੱਗਦਾ ਰੜਨ 'ਤੇ। ਤੇ ਆਹ ਵੇਖੋ ਜੀ, ਆਹ ਚੰਗੀ ਤਰ੍ਹਾਂ ਸਾਰਾ ਚਾਣੀ ਜਿਹੜੀ ਆ ਹੋ ਗਈ ਹੋਣੀ ਡਿੱਪ। ਜੇ ਕੋਈ ਰਹਿ ਗਈ ਹੋਊ ਤਾਂ ਕੋਈ ਨਹੀਂ, ਵਿੱਚ ਪੈ ਰਹਿਣ ਦੇਣੇ ਆਪਾਂ ਜੇ ਨਾ। ਉੱਧਰ ਦੂਜੇ ਵੀ ਆਪਣੇ ਤਿਆਰ ਹੋ ਚੱਲੇ ਆ। ਤੇ ਲਗਭਗ ਪੰਦਰਾਂ ਤੋਂ ਵੀਹ ਮਿੰਟ ਵਿੱਚ ਇਹਦੇ ਪੈ ਰਹਿਣ ਦੇਣੇ, ਫਿਰ ਚੰਗੀ ਤਰ੍ਹਾਂ ਚਾਣੀ ਰੱਜਦੀ ਵਿੱਚ।
ਹਾਂ ਬਸ।
ਇਹ ਨਹੀਂ ਵੀ ਦਬਾ ਦਬ ਪਾ ਕੇ ਆਪਾਂ ਜਲੇਬਾਂ ਵਾਂਗੂ ਕੱਢ ਲੈਣੇ, ਜਲੇਬ ਹੋਰ ਹਿਸਾਬ ਹੁੰਦੇ ਆ। ਕਿਸੇ ਦਿਨ ਤੁਹਾਨੂੰ ਜਲੇਬ ਵੀ ਬਣਾ ਕੇ ਦਿਖਾਵਾਂਗੇ ਘਰੇ ਆਪਾਂ ਵੀ ਕਿਸ ਤਰ੍ਹਾਂ ਬਣ ਕਿਸ ਤਰ੍ਹਾਂ ਬਣਾ ਸਕਦੇ ਹਾਂ ਜਲੇਬੀਆਂ ਆਪਾਂ।
ਜ਼ਰੂਰ ਬਣਾਓ।
ਉਹ ਤਾਂ ਬਹੁਤ ਸੌਖੀਆਂ ਜੀਆਂ, ਜੇ ਤੁਹਾਨੂੰ ਬਣਾ ਕੇ ਦਿਖਾਵਾਂਗੇ ਕੋਈ ਨਹੀਂ ਕਿਸੇ ਦਿਨ।
ਹੂੰ।
ਤੇ ਫਿਲਹਾਲ ਆਪਾਂ ਮੇਸੂ ਜਿਹੜੇ ਹੁੰਦੇ ਆ ਇਹ ਤੁਹਾਨੂੰ ਬਾਲੂ ਚਾਹੀਏ, ਸੌਰੀ ਮੇਸੂ ਹੋਰ ਹੁੰਦੇ ਆ, ਬਾਲੂ ਸ਼ਾਹੀ ਹੋਰ ਹੁੰਦੇ ਆ।
ਬਾਲੂ ਚਾਹੀਏ। ਮਿਰਚ ਹੋਰ ਹੁੰਦੀ ਹੈ।
ਇੱਦਾਂ ਸਾਰੇ ਪਾ ਦਿੱਤੇ ਆਪਾਂ ਤੇ ਇੱਦਾਂ ਕੜਛੀ ਨਾਲ ਚਾਣੀ ਜਿਹੜੀ ਇਹਨਾਂ ਉੱਤੇ ਪਾਈ ਜਾਣੀ ਆ।
ਇਹਨਾਂ ਨਾਲ ਪਾਈ ਜਾਣੀ।
ਬਿਲਕੁਲ ਆਪਣੇ ਜਿਹੜੇ ਬਣ ਕੇ ਤਿਆਰ ਹੋ ਗਏ ਆ। ਦੀਵਾਲੀ ਦੇ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਘਰੇ ਬਣਾਓ, ਬਜ਼ਾਰੀ ਖਾਣੇ ਦਾ ਪਰਹੇਜ਼ ਕਰੋ ਜਿੰਨਾ ਹੋ ਸਕਦਾ। ਆਪਦੇ ਹੱਥੀਂ ਚੀਜ਼ ਤਿਆਰ ਕਰਕੇ ਖਾਓ ਤੇ ਵਧੀਆ ਰਹੂਗੀ। ਪਤਾ ਤਾਂ ਉਹਨਾਂ ਕੀ ਬਣਾਇਆ ਆਪਾਂ, ਕੀ ਵਿੱਚ ਪਾਇਆ। ਉੱਦਾਂ ਦਾ ਆਪਾਂ ਨੂੰ ਬਾਜ਼ਾਰ ਦੇ ਖਾਣੇ ਦਾ ਕੁਛ ਨਹੀਂ ਪਤਾ ਕੀ ਉਹਨਾਂ ਵਿੱਚ ਗੰਦ ਪਿੱਲ, ਮੱਖੀਆਂ ਜੋ ਮੱਛਰ ਸਭ ਵਿੱਚੇ ਹੀ ਨੱਪੀ ਗਿੱਲੀ ਆਉਂਦੇ ਹੋ।
ਹਾਂ, ਚੂਹੇ ਵਿੱਚ ਹੀ ਮਾਰ ਦਿੰਦੇ।
ਆਪਦੇ ਹੱਥੀਂ ਚੂਹੇ ਵਿੱਚ ਮਰੇ ਹੁੰਦੇ ਕਈ ਥਾਵਾਂ 'ਤੇ ਵੀਡੀਓ ਵੇਖੀਆਂ ਆਪਾਂ। ਹੁਣ ਆਹ ਪਤਾ ਤਾਂ ਹੈਗਾ ਨਾ ਮੇਸੂ ਐਂ ਬਿਲਕੁਲ ਵੇਖਿਓ ਕਿੱਡੇ ਘੈਂਟ ਬਣ ਗਏ ਆ।
ਤੁਹਾਨੂੰ ਟੇਸਟ ਵੀ ਕਰਕੇ ਦਿਖਾਉਣੇ ਚੰਗੀ ਤਰ੍ਹਾਂ, ਚਾਹਣੀ ਜਿਹੜੀ ਵਿੱਚ ਚਲ ਜੇ ਤੇ ਠੰਡੇ ਹੋ ਜਾਣ, ਫਿਰ ਬਾਅਦ 'ਚ ਤੁਹਾਨੂੰ ਖਾ ਕੇ ਦਿਖਾਉਂਦੇ ਹਾਂ ਆਪਾਂ। ਮੇਸੂ ਜਿਹੜੇ ਆਪਣੇ ਬਣ ਕੇ ਬਿਲਕੁਲ ਤਿਆਰ ਆ। ਲਓ ਜੀ, ਬਣ ਕੇ ਤਿਆਰ ਆਪਣੇ ਬਾਲੂਸ਼ਾਹੀ। ਜਿਹੜੀ ਚਾਹਣੀ ਉਹ ਚੰਗੀ ਤਰ੍ਹਾਂ ਵਿੱਚ ਰਚ ਗਈ ਆ, ਕਈਆਂ ਕਈਆਂ ਦੇ ਨਹੀਂ ਰਚੀ, ਚਲੋ ਆਪੇ ਰਚ ਜਾਣੀ ਹੁਣ। ਤੇ ਹੁਣ ਆਪਾਂ ਇਹਨਾਂ ਨੂੰ ਖਾਣ ਲਈ ਬਿਲਕੁਲ ਤਿਆਰ ਆ। ਦੀਵਾਲੀ ਤੇ ਬਣਾਓ ਤੇ ਖਾਓ ਤੇ ਮਜ਼ੇ ਲਓ। ਤੇ ਕਿਵੇਂ ਦਾ ਲੱਗਾ ਆਪਣਾ ਵਲੌਗ ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਸਾਰਿਆਂ ਨੂੰ ਫੇਰ ਕੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।